P R V today ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ। ਸੋ ਅੱਜ ਪਹੁੰਚੇ ਹੋਏ ਹਾਂ ਪਿੰਡ ਘੋਲੀਆ ਕਲਾਂ ਵਿੱਚ, ਜਿੱਥੇ ਕਿ ਇੱਕ ਬਜ਼ੁਰਗ ਜੋੜਾ ਰਹਿ ਰਿਹਾ। ਉਹਨਾਂ ਦੇ ਬਹੁਤ ਹੀ ਗਰੀਬ ਪਰਿਵਾਰ ਹੈ। ਆ ਤੁਸੀਂ ਖਸਤਾ ਹਾਲਤ ਦੇਖ ਰਹੇ ਹੋ। ਮਾਤਾ ਆਪ ਹੀ ਕੰਮ ਕਰਦੇ। ਇੱਕ ਇਹਨਾਂ ਦਾ ਪੁੱਤ ਸੀਗਾ ਜਵਾਨ, ਜਿਹਦੀ ਕਿ ਪੈਂਤੀ ਸਾਲ ਦੇ ਵਿੱਚ ਡੈਥ ਹੋ ਗਈ ਸੀ, ਅਤੇ ਉਹਨਾਂ ਦੀ ਇੱਕ ਬੇਟੀ ਸੀ, ਉਹਨਾਂ ਦੀ ਵੀ ਡੈਥ ਹੋ ਗਈ ਹੈ। ਇੱਕ ਬੇਟਾ, ਉਹ ਵੀ ਗਰੀਬੀ ਰੇਖਾ ਵਿੱਚ ਹੀ ਰਹਿ ਰਿਹਾ, ਅਤੇ ਇਸ ਕਰਕੇ ਇਹਨਾਂ ਦਾ ਗੁਜ਼ਾਰਾ ਹੋਣਾ ਬੜਾ ਮੁਸ਼ਕਲ ਹੈ। ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ ਆਪਾਂ। ਬਾਪੂ ਜੀ, ਕੀ ਨਾਮ ਹੈ?
ਮੇਰਾ ਜੀ ਨਾਂ ਤਾਂ ਹੈਗਾ ਗੁਰਬੰਸ ਹੈ।
ਕੀ ਤਕਲੀਫ ਕੀ ਹੈ ਤੁਹਾਨੂੰ, ਪ੍ਰੋਬਲਮ ਕੀ ਹੈ?
ਸਾਨੂੰ ਜੀ ਬੁੱਢੇ ਤਕਲੀਫ ਆਏ ਆ, ਮੈਨੂੰ ਹੋ ਗਿਆ ਚਮੜੀ ਰੋਗ, ਚੰਮ ਖਰਾਬ ਹੋ ਗਿਆ ਆਵੇ।
ਅੱਛਾ।
ਇਹ ਤਾਂ ਬੁੜੀ ਦੀ ਹਿੰਮਤ ਨਾਲ ਮੈਂ ਤਕੜਾ ਹੋਇਆ। ਦਵਾਈ
ਜੀਵਨ ਸਾਥੀ ਆ ਨਾ ਤੁਹਾਡਾ ਫਿਰ?
ਹਾਂ।
ਉਹਨਾਂ ਨੇ ਕਰਨਾ ਹੀ ਆ।
ਤੁਸੀਂ ਜਾਣੀ ਜਾਣ।
ਹਾਂਜੀ ਹਾਂਜੀ। ਤੇ ਬੱਚੇ ਤੁਹਾਡੇ ਬੱਚੇ ਨਹੀਂ?
ਬੱਚਾ ਦੱਸ ਦੇ ਬਈ ਗੁਜ਼ਰ ਗਿਆ।
ਕੀ ਦੱਸੀਏ ਜੀ, ਬੱਚੇ ਗੁਜ਼ਰੇ ਆ।
ਅੱਛਾ।
ਚਾਰ ਬੱਚੇ ਗੁਜ਼ਰੇ, ਮੁੰਡੇ ਦੋ, ਗੁੱਡੀਆਂ।
ਨਹੀਂ, ਇੱਕੋ ਦੱਸਦੇ ਨੇ ਪੈਂਤੀ ਸਾਲ ਦਾ।
ਆਹੋ, ਪੈਂਤੀ।
ਚਾਰ ਸੀ ਕੋ ਛੋਟੇ?
ਉਹਦੇ ਸਨੇ ਚਾਰ ਸੀ।
ਚਲੋ, ਹੁਣ ਤਕਲੀਫ ਕੀ ਹੈ ਤੁਹਾਨੂੰ? ਅ, ਗੋਡਾ ਕੀ ਹੋਇਆ, ਕੀ ਗੋਡੇ ਨੂੰ?
ਗੋਡਾ ਇਹ ਤੁਰਦਾ ਨਹੀਂ ਹੈ।
ਇਹ ਅ, ਰੱਸੀ ਬੰਨੀ ਹੋਈ ਹੈ, ਕੀ ਤੁਸੀਂ ਇਲਾਜ ਨਹੀਂ ਕਰਵਾਇਆ ਇਹਦਾ?
ਇਹ ਇਲਾਜ ਹੁਣ ਕੌਣ ਕਰਾਵੇ, ਬਸ ਬੇਕਾਰ ਹੈ।
ਤੁਸੀਂ ਕਿਹਾ ਨਹੀਂ ਪਿੰਡ ਦੇ ਲੋਕਾਂ ਨੂੰ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ?
ਕੋਈ ਮਦਦ ਨਹੀਂ ਕਰਦਾ।
ਕਿਸੇ ਨੂੰ? ਕਿਸੇ ਨੇ ਨਹੀਂ ਕੀਤੀ ਪਿੰਡ ਚੋਂ? ਐਡਾ ਵੱਡਾ ਪਿੰਡ ਹੈ, ਐਨ ਆਰ ਆਈ ਲੋਕ ਵੀ ਨੇ।
ਮੈਂ ਨਾ ਜੀ ਮਕਾਈ ਛੱਡੀ ਐਡਾ ਬਣੀ। ਹੁਣ ਤੁਸੀਂ ਆਖੋ ਵਡਿਆਈ ਕਰਦਾ, ਮੈਂ ਰੱਬ ਨੂੰ ਜਾਨ ਦੇਣੀ। ਚਾਲੀ ਪੰਤਾਲੀ ਸਾਲ ਮੈਂ ਬਲਦਾਂ ਦਾ ਹਲ ਵਾਹਿਆ। ਉਹ ਜਿਹੜਾ ਬਾਘੇ ਵਾਲਾ ਪੁਲ ਹੈ ਨਾ, ਉੱਥੇ ਇੱਕ ਜ਼ਿਮੀਂਦਾਰ ਦਾ ਛੇ ਸੱਤ ਕਿੱਲੇ ਬਲਦਾਂ ਬਲਦਾਂ ਨੂੰ ਮੂਹਰੇ ਲਾ ਲੈਣਾ ਤੇ ਉੱਥੇ ਜਾ ਕੇ ਹਲ ਵਾਹੁਣਾ।
ਹਾਂਜੀ,
ਉਦੋਂ ਤੀਹ ਬੱਤੀ ਕੁ ਸਾਲ ਦੀ ਉਮਰ ਸੀ।
ਆ ਜਵਾਨੀ 'ਚ ਸੀ ਨਾ ਫਿਰ।
ਬਾਅਦ ਜੀ ਕਿਵੇਂ
ਤੇ ਇਹ ਕਿੰਨਾ ਟਾਈਮ ਹੋ ਗਿਆ ਤੁਹਾਡੀ ਅ, ਲੱਤ ਗੋਡਾ ਖਰਾਬ ਹੋਇਆ ਨੂੰ?
ਇਹ ਤਾਂ ਜੀ ਹੋ ਗਏ ਕੋਈ ਚਾਲੀ ਪੰਤਾਲੀ ਸਾਲ ਹੋ ਗਏ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ ਆ ਜੀ।
ਪਿੰਡ?
ਪਿੰਡ ਜੀ ਕੋਲ ਗਿਆ।
ਤੇ ਤਕਲੀਫ ਕੀ ਹੈ ਬਾਪੂ ਜੀ ਨੂੰ? ਜਾਂ ਘਰ ਵੀ ਤੁਹਾਡੀ ਖਸਤਾ ਹਾਲਤ ਹੈ, ਕਿਸੇ ਨੇ ਕੋਈ ਤੁਹਾਡੀ ਹੈਲਪ ਨਹੀਂ ਕੀਤੀ? ਸਰਕਾਰ ਤਾਂ ਇੰਨੀਆਂ ਯੋਜਨਾਵਾਂ ਚਲਾਉਂਦੀ ਹੈ।
ਨਾ ਜੀ ਨਾ, ਕਿਸੇ ਨੇ ਨਹੀਂ ਕੀਤੀ ਬੱਚਿਆ। ਬਸ ਆਈਂ ਰੋਂਦੇ ਖੋਦੇ ਆ ਪਤਾ ਉਹ ਗੁਜ਼ਰ ਗਿਆ ਸੀ।
ਜਿਵੇਂ ਬਾਪੂ ਜੀ ਦੇ ਆ ਗੋਡੇ ਦੇ ਪ੍ਰੋਬਲਮ ਹੈ, ਚਮੜੀ ਰੋਗ ਹੈ, ਹੋਰ ਵੀ ਪ੍ਰੋਬਲਮਾਂ ਹੁੰਦੀਆਂ, ਤੁਸੀਂ ਕਿਸੇ ਨੂੰ ਦੱਸੀਆਂ ਨਹੀਂ?
ਹਾਂ,
ਜਾਂ
ਬੜਾ ਦੱਸਿਆ ਪੁੱਤ, ਤਖਤੂਪੁਰੇ ਤਾਈਂ ਗਈਆਂ। ਹਾਂ, ਤੇ ਆਪ ਹੀ ਭੱਜ ਨੱਸ ਕੇ ਕੋਈ ਡਾਕਟਰ ਨਹੀਂ ਛੱਡਿਆ ਤੇ ਬਸ ਆਪ ਹੀ ਆ ਲਿਆ ਲਿਆ ਕੇ ਕਦੇ ਕਿਤੋਂ ਟੂਬ ਲਿਆਂਦੀ, ਕਿਤੋਂ ਸ਼ੀਸ਼ੀ ਮਲਮ ਲਿਆਂਦੀ, ਕਦੇ ਕੋਈ ਦਵਾਈ। ਹੁਣ ਬੱਚਾ ਪੈਨਸ਼ਨ ਜੀ ਲੱਗੀ।
ਪੈਨਸ਼ਨ ਲੱਗੀ ਤੁਹਾਡੀ? ਪੈਨਸ਼ਨ ਦੋਵਾਂ ਦੀ?
ਹਾਂਜੀ, ਦਵਾਂ ਦੀ ਆ।
ਉਸੇ ਦਾ ਦਿਨ ਪੂਰਾ ਹੁੰਦਾ ਹੈ।
ਉੱਥੇ ਨਾ ਟਾਈਮ ਪਾਸ ਕਰਦੇ ਆ ਪਤਾ ਬਸ।
ਤੇ ਤੁਸੀਂ ਜਿੱਦਾਂ ਹੁਣ ਹੜ੍ਹ ਆਏ ਸੀਗੇ, ਲੋਕੀ ਮਦਦ ਕਰਨ ਜਾਂਦੇ ਆ, ਬਹੁਤ ਆਪਣੇ ਪੰਜਾਬ ਦੇ ਲੋਕ ਬੜੀ ਮਦਦ ਕਰਦੇ ਆ, ਐਨ ਆਰ ਆਈ ਭੈਣ ਭਰਾ ਵੀ, ਹਨਾ?
ਹਾਂ ਹਾਂ,
ਹਾਂ ਜੀ।
ਤੇ ਤੁਹਾਡੇ ਵਾਸਤੇ ਨਹੀਂ ਕਿਸੇ ਨੇ ਕੋਈ ਅੱਗੇ ਵੱਧ ਕੇ ਹੱਥ ਫੜਿਆ ਤੁਹਾਡਾ ਵੀ ਤੁਹਾਡੀ ਮਦਦ ਕਰਦੇ ਆ, ਤੁਹਾਡਾ ਘਰ-ਬਾਰ ਬਣਵਾਉਂਦੇ ਆ?
ਨਾ ਨਾ ਜੀ ਨਾ,
ਨਾ ਜੀ, ਕਿਸੇ ਨੇ ਨਹੀਂ। ਸਾਡੇ ਤਾਂ ਇੰਨਾ ਮੰਜੀ ਡਾਹੁਣ ਨੂੰ ਥਾਂ ਨਹੀਂ ਸੀ, ਜਦੋਂ ਪਾਣੀ ਪੈਂਦਾ ਸੀ ਉੱਤੇ ਸਾਡੇ।
ਆਹ ਮੈਂ ਦੇਖ ਰਿਹਾ ਹਾਲਤ ਬਹੁਤ ਮਾੜੀ ਹੈ, ਜਦੋਂ ਜ਼ਿਆਦਾ ਬਾਰਿਸ਼ਾਂ ਦੇ ਵਿੱਚ ਤਾਂ ਬਹੁਤ ਔਖਾ ਹੋ ਜਾਂਦਾ ਉਹ, ਹਨਾ?
ਮਾੜੀ ਸੀ ਬਾਹਲੀ ਬਾਹਲੀ ਬੜੀ ਔਖੀ।
ਬਹੁਤ ਔਖਾ ਹੈ। ਅਸੀਂ ਬਹਿ ਬਹਿ ਕੇ ਰਾਤਾਂ ਕੱਟੀਆਂ, ਬਹਿ ਕੇ ਭੁੱਜੇ ਭੁੱਜੇ ਲੀੜੇ ਉਵੇਂ ਉੱਤੇ ਲਏ।
ਹਾਂ, ਬਾਹਰ ਬਾਹਰ ਕੇ ਤੇ ਪੁੱਤ ਫਿਰ ਆਪ ਹੀ ਆ ਕਿਸੇ ਇਹ ਬੱਚੇ ਨੇ ਇਹ ਤੋਂ ਪੈਸੇ ਫੜੇ, ਫੜ ਕੇ ਫਿਰ ਕਾਗਜ਼ ਪਾਇਆ, ਉਹ ਵੀ ਕਿੱਥੇ ਪਿਆ, ਉਹਦੇ ਵਿੱਚ ਦੀ ਵੀ ਪਾਣੀ।
ਕਿੰਨਾ ਤੋਂ ਪੈਸੇ ਫੜੇ ਬਲਵਿੰਦਰ ਸਿੰਘ ਫੌਜੀ?
ਹਾਂ, ਇਹੋ ਸਾਡਾ ਹਮਦਰਦ ਆ।
ਇਹ ਬਹੁਤ ਮਾ-
ਹਾਂ, ਮੈਨੂੰ ਇਹਨਾਂ ਨੇ ਬੁਲਾਇਆ ਵਿਚਾਰੇ, ਇਹ ਤਾਂ ਤੁਹਾਡੀ ਹੈਲਪ ਕਰਦੇ ਹਨਾ।
ਹਾਂਜੀ
ਕੰਧ ਵੀ ਇਹਨਾਂ ਦੀ ਡ- ਤੁਹਾਡੀ ਡਿੱਗ ਪਈ, ਇਹ ਵੀ ਇਹਨੇ ਕਰਵਾਈ ਹੈ ਨਾ, ਦੱਸਦੇ ਸੀਗੇ।
ਹਾਂਜੀ ਜੀ, ਸੀ ਤਾਂ ਜੀ ਗੰਦ 'ਚ ਬੈਠੇ ਸੀ, ਇੱਥੇ ਕੋਈ ਜੂਨ ਨਹੀਂ ਸੀ ਜੀ, ਬਸ ਇਹਨਾਂ ਨੇ ਕਰਾਈ ਆ।
ਇਹਨਾਂ ਨੇ ਕਰਾਈ। ਉੱਤੇ ਉੱਤੇ ਬਿੱਲੇ
ਪਿੰਡ ਦੀ ਪੰਚਾਇਤ ਨੂੰ ਆਖਿਆ ਕਿਸੇ ਨੂੰ ਕਿਤੇ ਕੋਈ ਮੰਗੀ ਹੋਵੇ ਤੁਸੀਂ ਸਹਾਇਤਾ?
ਕਿਹਾ
ਕਿਹਾ ਸੀ ਕਈ ਨਹੀਂ ਆਈ, ਨਹੀਂ ਸੁਣੀ ਪੁੱਤ ਕਿਸੇ।
ਕੋਈ ਸਰਕਾਰ ਜਿੱਦਾਂ ਹੁਣ ਗਰੀਬ ਘਰਾਂ ਨੂੰ ਟੈਲ ਬੱਤੇ ਵਾਲਿਆਂ ਨੂੰ ਛੱਤਾਂ ਪਵਾ ਕੇ ਦਿੰਦੇ ਆ, ਵਧੀਆ ਕੋਈ ਉਦਮ ਕੁਛ ਨਹੀਂ ਕੀਤਾ ਤੁਹਾਡੇ
ਹਾਂ ਹਾਂ,
ਨਾ,
ਕਿਸੇ ਨੇ?
ਨਾ ਕੁਛ ਪੁੱਤ, ਕੁਛ ਨਹੀਂ ਬੱਚਾ ਕੀਤਾ।
ਸਾਡੇ ਨਹੀਂ ਕੀਤਾ।
ਸਰਕਾਰਾਂ ਤਾਂ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਵੀ ਅਸੀਂ ਗਰੀਬਾਂ ਦੀ ਹੈਲਪ ਕਰਦੇ ਜਾਂ ਉਹਨਾਂ ਨੂੰ ਕੱਚੇ ਘਰਾਂ ਤੋਂ ਪੱਕੇ ਘਰ ਬਣਵਾ ਕੇ ਦਿੰਦੇ ਆ, ਤੁਹਾਡੇ
ਨਾ ਜੀ, ਵੇਖ ਲਓ।
ਨਾ ਜੀ ਨਾ, ਕਿਸੇ ਨੇ ਨਹੀਂ।
ਕੋਲ ਕੋਈ ਨਹੀਂ ਪਹੁੰਚ ਕੀਤੀ ਕਿਸੇ ਨੇ?
ਚਾਹੇ ਅਸੀਂ ਭੁੱਖੇ ਬੈਠੇ ਹਾਂ, ਚਾਹੇ ਰੱਜੇ ਬੈਠੇ ਹਾਂ, ਕਿਸੇ ਨੇ ਹੈਲਪ ਨਹੀਂ ਕੀਤੀ।
ਜਿਵੇਂ ਹੁਣ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਰਾਸ਼ਨ ਪਾਣੀ ਉਹ ਫਿਰ ਕਿਵੇਂ ਚੱਲਿਆ ਤੁਹਾਡਾ?
ਨਾ, ਬਸ ਆਈਆਂ ਮਨ, ਬਸ ਮੈਂ ਕਿਹਾ ਖਾ ਲਿਆ, ਬਸ ਠੀਕ ਆ।
ਕੀ ਕਹਿਣਾ ਚਾਹੁੰਦੇ ਹੋ? ਜਾਂ ਐਨ ਆਰ ਆਈ ਵੀਰ ਆ ਬਾਹਰ, ਥੋੜ੍ਹਾ ਜਿਹਾ ਦੱਸ ਦਿਓ ਉਹਨਾਂ ਨੂੰ ਖੁੱਲ੍ਹ ਕੇ ਆਪਣੀ ਸਮੱਸਿਆ ਜਿਹੜੀ ਵੀ ਕੋਈ ਭੈਣ ਭਰਾ ਕੋਈ ਹੈਲਪ ਕਰਨ ਵਾਲਾ ਹੁੰਦਾ, ਕਿਉਂਕਿ ਹੋਰ ਥਾਈਂ ਬਹੁਤ ਜ਼ਿਆਦਾ ਹੈਲਪ ਕਰਦੇ ਆ ਆਪਣੇ ਪੰਜਾਬੀ।
ਹਾਂਜੀ।
ਹੋ ਸਕਦਾ ਵੀ ਤੁਹਾਡੇ ਵੀ ਕੋਈ ਹੈਲਪ ਕਰ ਸਕਣ।
ਹਾਂ ਤਾਂ ਜੀ ਬੱਚਿਆ, ਆ ਵੇਖ ਲਓ, ਕੋਈ ਸਾਡੀ ਝੁੱਗੀ ਆ, ਇਹ ਆ, ਇਹ ਹੈਲਪ ਹੈ ਕੋਈ ਸਾਡੀ। ਬਸ ਇਹ ਸਾਡਾ ਜਿੰਨਾ ਚਿਰ ਸਵਾਸ ਹੈ ਇਹ ਬਣਾ ਦੇਣਾ। ਕੋਈ ਸਾਡੇ ਬਾਰੇ ਸੋਚ ਲੈਣ, ਬਜ਼ੁਰਗਾਂ ਬਾਰੇ ਕੋਈ। ਅਸੀਂ ਤਾਂ ਕੁਛ ਨਹੀਂ ਕਰਨ ਜੋ ਕਰੇ।
ਹਾਂਜੀ, ਆ ਤੁਸੀਂ ਹਾਲਾਤ ਦੇਖ ਹੀ ਰਹੇ ਹੋ, ਬਜ਼ੁਰਗ ਪਿੰਡ ਘੋਲੀਆ ਕਲਾਂ ਇਹਨਾਂ ਦਾ। ਜੇ ਕੋਈ ਮਦਦ ਕਰਨੀ ਚਾਹੁੰਦਾ, ਇਹਨਾਂ ਦੀ ਸਹਾਇਤਾ ਕਰ ਸਕਦਾ ਤਾਂ ਜ਼ਰੂਰ ਕਰੋ ਜੀ। ਇਹਨਾਂ ਦਾ ਕੋਈ ਫੋਨ ਨੰਬਰ ਆਪਾਂ ਕੰਟੈਕਟ ਨੰਬਰ ਦੇਵਾਂਗੇ ਤੁਹਾਨੂੰ, ਜਾਂ ਸਰਦਾਰ ਬਲਵਿੰਦਰ ਸਿੰਘ ਆ ਜੋ ਇਹਨਾਂ ਦੀ ਹੈਲਪ ਕਰਦੇ ਆ, ਬਲਵਿੰਦਰ ਸਿੰਘ ਫੌਜੀ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਆ, ਬੜੇ ਵਧੀਆ ਇਨਸਾਨ ਨੇ, ਉਹੋ ਹੀ ਸਿਰਫ ਇਹਨਾਂ ਦਾ ਬਜ਼ੁਰਗਾਂ ਦਾ ਖਿਆਲ ਰੱਖ ਰਹੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਗਰੀਬ ਪਰਿਵਾਰ ਦਾ ਵੀ ਥੋੜ੍ਹਾ ਜਿਹਾ ਆਪਾਂ ਜੇ ਮਦਦ ਕਰੀਏ, ਇਹਨਾਂ ਦਾ ਘਰ-ਬਾਰ ਬਣਵਾ ਦਈਏ ਤਾਂ ਜਿਹੜੀ ਇਹਨਾਂ ਦੀ ਜ਼ਿੰਦਗੀ ਹੈ ਥੋੜ੍ਹੀ ਜਿਹੀ ਸੌਖੀ ਨਿਕਲ ਸਕੇ। ਹਾਂਜੀ, ਗੱਲਬਾਤ ਕਰਦੇ ਹਾਂ ਬਾਈ ਬਲਵਿੰਦਰ ਸਿੰਘ ਜੀ ਦੇ ਨਾਲ, ਜੋ ਕਿ ਇਹਨਾਂ ਬਜ਼ੁਰਗ ਜੋੜੇ ਦੀ ਹੈਲਪ ਕਰਦੇ ਰਹਿੰਦੇ ਸਮੇਂ-ਸਮੇਂ ਸਿਰ। ਆਹ ਦੀਵਾਰ ਵੀ ਇਹਨਾਂ ਨੇ ਕਰਵਾਈ ਸੀ ਜੋ ਮੀਂਹ ਦੇ ਵਿੱਚ ਡਿੱਗ ਪਈ ਸੀ। ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਆਹ ਬਜ਼ੁਰਗ ਜੋੜੇ ਬਾਰੇ ਦੱਸੋ ਵੀ ਇਹਨਾਂ ਬਾਰੇ ਤੁਸੀਂ ਤਾਂ ਚਲੋ ਹੈਲਪ ਕਰਦੇ ਕਰਦੇ ਆ ਜਿੰਨੀ ਹੁੰਦੀ ਹੈ, ਤੁਸੀਂ ਅੱਗੇ ਕਿਸੇ ਸੰਸਥਾ ਦੇ ਨਾਲ ਕੋਈ ਤਾਲਮੇਲ ਨਹੀਂ ਕੀਤਾ ਵੀ ਜਿਹੜੇ ਇਹਨਾਂ ਦੀ ਹੈਲਪ ਕਰ
ਹਾਂਜੀ। ਕੋਸ਼ਿਸ਼ ਤਾਂ ਕੀਤੀ ਹੈ ਜੀ। ਇੱਕ ਪਹਿਲਾਂ ਲਗਭਗ ਵੀਹ ਪੱਚੀ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ। ਇਹ ਇਹਨਾਂ ਦੀ ਜਿੰਨੀ ਕੁ ਸਾਡੇ ਤੋਂ ਮਦਦ ਹੁੰਦੀ ਉਨੀ ਅਸੀਂ ਕਰਦੇ ਹਾਂ। ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਦਾ ਮੈਂ ਪ੍ਰਧਾਨ ਆ ਜੀ। ਆਹ ਮਹੀਨਾ ਕੁ ਪਹਿਲਾਂ ਜਦੋਂ ਮੀਂਹ ਜ਼ਿਆਦਾ ਆਏ ਨਾ ਜੀ, ਤੇ ਦੀਵਾਰ ਡਿੱਗ ਪਈ ਸੀ ਇਹਨਾਂ ਦੀ, ਤੇ ਉਦੋਂ ਇਹ ਸਿੱਧਾ ਓਪਨ ਹੀ ਸੀ, ਕੋਈ ਕੁੱਤੇ ਬਿੱਲੇ ਸਾਰੇ ਅੰਦਰ ਜਾਂਦੇ ਸੀ, ਤੇ ਅਸੀਂ ਕਿਵੇਂ ਨਾ ਕਿਵੇਂ ਕਰਕੇ ਦੀਵਾਰ ਇਹਨਾਂ ਦੀ ਕਢਵਾਤੀ ਆ। ਤੇ ਬਾਕੀ ਬਾਘੇ ਪੁਰਾਣੇ ਤੋਂ ਕੋਈ ਇੱਕ ਵੀਰ ਆ ਆਪਣਾ, ਉਹਨਾਂ ਨੂੰ ਰਾਸ਼ਨ ਦੀ ਸੇਵਾ ਕਰਦੇ ਆ।
ਅੱਛਾ, ਉਹ ਰਾਸ਼ਨ ਉਹ ਦੇ ਕੇ ਜਾਂਦੇ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ, ਬਾਘੇ ਪੁਰਾਣੇ ਤੋਂ ਅਸੀਂ ਕਾਫੀ ਬੰਦਿਆਂ ਨਾਲ ਲਿੰਕ ਕੀਤੇ, ਤੇ ਫਿਰ ਉਹ ਮੈਨੂੰ ਬੰਦਾ ਆਂਹਦਾ ਯਾਰ ਤੂੰ ਇੰਨਾ ਤੁਰਿਆ ਫਿਰਦਾ, ਚੱਲ ਮੈਂ ਹੀ ਭੇਜ ਦਿਆ ਕਰੂੰਗਾ ਰਾਸ਼ਨ। ਲਿੰਕ ਅਸੀਂ ਬਹੁਤ ਬੰਦਿਆਂ ਨੇ ਕੀਤੇ, ਉਹ ਕਹਿੰਦਾ ਯਾਰ ਚੱਲ ਕੋਈ ਗੱਲ ਨਹੀਂ ਮੈਂ ਭੇਜ ਦਿਆ।
ਉਹ ਦੱਸਦੇ ਇਹਨਾਂ ਦੇ ਬੱਚੇ ਵੀ ਕੋਈ ਕਮਾਈ ਵਾਲਾ ਤਾਂ ਹੈ ਨਹੀਂਗਾ ਹਨਾ, ਕੰਮ ਕਰਨ ਵਾਲਾ, ਬਜ਼ੁਰਗ ਵਿਚਾਰੇ ਇਹ ਵੀ ਇਹਨਾਂ ਤੋਂ ਕੰਮ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ।
ਤੇ ਮਾਤਾ ਵੀ ਵਿਚਾਰੀ ਜਿਵੇਂ ਤਿਵੇਂ ਕਰਕੇ ਹਨਾ ਘਰ ਦਾ ਚਲਾਈ ਜਾਂਦੇ ਆ।
ਹਾਂਜੀ।
ਤੇ ਜਿਹੜਾ ਇਹਨਾਂ ਦਾ ਬੇਟਾ ਸੀ ਉਹ ਕਿੰਨੀ ਕੁ ਦੇਰ ਹੋ ਗਈ ਉਹਨਾਂ ਦੀ ਡੈਥ ਹੋਈ ਨੂੰ?
ਉਹਨੂੰ ਹੋ ਗਏ ਨੇ ਪੰਦਰਾਂ ਸੋਲਾਂ ਸਾਲ ਹੋ ਗਏ ਨੇ ਜੀ।
ਅੱਛਾ, ਪੰਦਰਾਂ ਸੋਲਾਂ ਸਾਲ।
ਹਾਂਜੀ ਹਾਂਜੀ।
ਤੇ ਤੁਸੀਂ ਕਿਸੇ ਹੋਰ ਸਮਾਜ ਸੰਸਥਾ ਨਾਲ ਜਾਂ ਕਿਸੇ ਸਰਕਾਰੀ ਅਦਾਰੇ ਨਾਲ ਨਹੀਂ ਤਾਲਮੇਲ ਕੀਤਾ ਜਿਹੜੇ ਕਿ ਇਹ ਘਰ ਜਿਵੇਂ ਹੁਣ ਕਦੇ ਕਹਿੰਦੇ ਕੱਚੇ ਘਰਾਂ ਨੂੰ ਆਪਾਂ ਉਹ ਹੈਲਪ ਕਰਦੇ ਆ ਗਰੀਬਾਂ ਦੀ, ਉਹ ਜਿਵੇਂ ਮੈਂ ਦੇਖ ਰਿਹਾ ਟੈਲ ਬੱਤਾ ਇਹ ਵੀ ਖਸਤਾ ਹਾਲਤੀ ਆ, ਬਾਰਿਸ਼ ਦੇ ਵਿੱਚ ਬੁਰਾ ਹਾਲ ਹੋ ਜਾਂਦਾ। ਉਹ ਬਾਪੂ ਜੀ ਦੱਸਦੇ ਸੀਗੇ ਵੀ ਬੈਠ ਕੇ ਰਾਤਾਂ ਕੱਟੀਆਂ ਹਨਾ, ਜਦੋਂ ਜ਼ਿਆਦਾ ਹੁਣ ਬਾਰਿਸ਼ ਹੋਈ ਆ।
ਹਾਂਜੀ।
ਤੇ ਉਹ ਨਹੀਂ ਤੁਸੀਂ ਕੋਈ ਕਾਗਜ਼ ਵਗੈਰਾ ਭਰੇ ਇਹਨਾਂ ਦੇ, ਕੋਈ ਵੀ ਸਰਕਾਰੀ ਸਹੂਲਤ ਮਿਲ ਸਕੇ?
ਅਸੀਂ ਤਾਂ ਜੀ ਉਪਰਾਲਾ ਕਰ ਸਕਦੇ ਆਪਦੇ ਨੂੰ, ਲਿੰਕ ਕਰ ਸਕਦੇ ਹਾਂ, ਕਹਿ ਸਕਦੇ ਹਾਂ ਜਿੰਨੀ ਕੁ ਸਾਡੇ ਜਿੰਨਾ ਕੁ ਅਸੀਂ ਕਰ ਸਕਦੇ ਹਾਂ। ਅੱਗੇ ਕਰਨਾ ਤਾਂ ਸਰਕਾਰਾਂ ਨੇ ਅਤੇ ਜੋ ਵੀ ਐਨ ਆਈ ਵੀਰ ਆ, ਅਸੀਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਇਹਨਾਂ ਦਾ ਮਕਾਨ ਦੇਖ ਲਓ, ਇਹਨਾਂ ਦੀ ਦੇਖ ਰੇਖ ਵਾਲਾ ਕੋਈ ਨਹੀਂ ਗਾ।
ਤੇ ਆਪਣੇ ਜਿਹੜੇ ਸੇਵਾਦਾਰ ਹੁੰਦੇ ਜਾਂ ਸਮਾਜ ਸੇਵੀ ਸੰਸਥਾ ਹੁੰਦੇ ਜੋ ਬਾਹਰ ਤਾਂ ਹੈਲਪ ਕਰਦੇ ਕਰਦੇ ਆਪਾਂ ਹਨਾ, ਹੜ੍ਹਾਂ ਦੇ ਵਿੱਚ ਕਿੰਨਾ ਟਰਾਲੀਆਂ ਭਰ ਭਰ ਵੀ ਲੈ ਕੇ ਗਏ, ਤੇ ਕੀ ਪਿੰਡ ਦੇ ਲੋਕਾਂ ਨੇ ਪਿੰਡ 'ਚ ਨਹੀਂ ਕੋਈ ਹੈਲਪ ਕਰਨੀ ਚਾਹੀਦੀ?
ਨਹੀਂ ਜੀ, ਆਪਾਂ ਇਹ ਕਹਿੰਦੇ ਵੀ ਜਿੱਥੇ ਵੀ ਹੜ੍ਹ ਆਏ ਆ, ਚਲੋ ਉੱਥੇ ਵੀ ਪਹੁੰਚਾਉਣਾ ਬਹੁਤ ਜ਼ਰੂਰੀ ਆ, ਪਰ ਉੱਥੇ ਤਾਂ ਆਪਾਂ ਜਦੋਂ ਇੱਥੋਂ ਜਾ ਕੇ ਭੇਜਤਾ ਰਸ ਨੂੰ, ਤੇ ਪਤਾ ਨਹੀਂ ਅੱਗੇ ਜਾਣਾ ਨਹੀਂ ਜਾਣਾ, ਉਹ ਤਾਂ ਆਪਾਂ ਰੱਬ ਭਰੋਸੇ ਆ।
ਉਹ ਵੀ ਜ਼ਰੂਰੀ ਆ। ਹਾਂਜੀ।
ਅਤੇ ਇਹ ਤੋਂ ਬਿਹਤਰ ਇਹ ਆ ਵੀ ਆਪਣੇ ਆਪਾਂ ਆਲਾ ਦੁਆਲਾ ਪਿੰਡ ਦੇ ਵਿੱਚ ਵੇਖੀਏ,
ਜਿੱਥੇ ਆਪਣੇ ਪਿੰਡਾਂ ਦੇ ਲੋਕ ਵੀ ਦੇਖਣੇ ਚਾਹੀਦੇ ਹਨਾ, ਜਿਹੜੇ ਲੋਕਾਂ ਨੇ ਜਿੱਦਾਂ ਹੁਣ ਬਾਪੂ ਜੀ ਦੱਸ ਰਹੇ ਸੀਗੇ ਵੀ ਪਿੰਡ ਦੇ ਵਿੱਚ ਚਾਲੀ ਪੰਤਾਲੀ ਸਾਲ ਇਹਨਾਂ ਨੇ ਕੰਮ ਕੀਤਾ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਪਿੰਡ ਦੇ ਲੋਕਾਂ ਨੂੰ ਜਾਂ ਹੋਰ?
ਪਿੰਡ ਦੇ ਲੋਕਾਂ ਨੂੰ ਤਾਂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਚਲੋ ਬਾਹਰ ਜਿੱਦਾਂ ਵੀ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਵੀ ਆਫਤ ਆਈ ਹੈ ਉਹਨਾਂ ਦੀ ਕਰਨੀ ਚਾਹੀਦੀ ਹੈ, ਜ਼ਰੂਰੀ ਹੈ।
ਬਹੁਤ ਹੈਲਪ ਕਰਦੇ
ਅਤੇ ਇੱਕ ਇਹ ਹੱਥ ਜੋੜ ਕੇ ਬੇਨਤੀ ਆ ਜੀ ਆਪਣੇ ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਵੀ ਪਹਿਲਾਂ ਆਪਾਂ ਆਪਦੇ ਆਲੇ ਦੁਆਲੇ ਦੇਖੀਏ ਕਿ ਉਹ ਆਪਾਂ ਆਪਦੇ ਹੱਥੀਂ ਦਾਨ ਕਰ ਸਕਦੇ ਹਾਂ, ਆਪਾਂ ਨੂੰ ਸਥਿਤੀ ਦਾ ਪਤਾ ਉਹਦਾ, ਉਸ ਬੰਦੇ ਬਾਰੇ ਵੀ ਪਤਾ। ਇੱਥੇ ਆਪਾਂ ਜਿਹੜਾ
ਜੀ ਫਿਰ ਜਦੋਂ ਇਹਨਾਂ ਦੀ ਕੋਈ ਸਹਾਇਤਾ ਕਰਨੀ ਚਾਹੂਗਾ ਉਹ ਕਿਹਨਾਂ ਨਾਲ ਕੰਟੈਕਟ ਕਰੇ, ਜਾਂ ਇਹਨਾਂ ਦਾ ਕੋਈ ਬੈਂਕ ਅਕਾਊਂਟ ਜਾਂ ਫੋਨ ਨੰਬਰ ਕੋਈ?
ਬੈਂਕ ਅਕਾਊਂਟ ਤਾਂ ਇਹਨਾਂ ਦੀ ਪੈਨਸ਼ਨ ਵਾਲੀ ਆਈ ਜੀ ਬਸ, ਜਿਹਦੇ 'ਚ ਪੈਨਸ਼ਨ ਆਉਂਦੀ, ਹੋਰ ਇਹਨਾਂ ਦਾ ਕੁਛ ਨਹੀਂ। ਵੱਡਾ ਫੋਨ ਵੀ ਹੈ ਨਹੀਂ ਇਹਨਾਂ ਕੋਲੇ, ਸਿਰਫ ਛੋਟਾ ਫੋਨ ਆ। ਉਹ ਮੈਨੂੰ ਲੱਗਦਾ ਵੀ ਉਹ 'ਚ
ਤੇ ਕਿਵੇਂ ਤਾਲਮੇਲ ਫਿਰ ਹੋਊਗਾ ਇਹਨਾਂ ਨਾਲ?
ਅਤੇ ਤਾਲਮੇਲ ਤਾਂ ਸਾਡੇ ਗੁਆਂਢੀ ਆ ਜੀ, ਮੈਂ ਇਸ ਪਿੰਡ ਦੇ ਰਹਿਣ ਵਾਲਾ, ਮੇਰਾ ਨਾਮ ਬਲਵਿੰਦਰ ਸਿੰਘ ਫੌਜੀ ਆ, ਸਮਾਜ ਸੇਵੀ ਸੇਵਾ ਸਮਾਜ ਸੇਵੀ ਕਲੱਬ ਦਾ ਪ੍ਰਧਾਨ ਆ ਮੈਂ, ਅਤੇ ਜਿੰਨਾ ਕੁ ਸਾਡੇ ਤੋਂ ਹੁੰਦਾ ਉਨਾ ਕੁ ਅਸੀਂ ਇਹਨਾਂ ਦਾ ਕਰਦੇ ਹਾਂ।
ਹਾਂਜੀ, ਜੋ ਵੀ ਐਨ ਆਰ ਆਈ ਵੀਰ ਜਾਂ ਭੈਣ ਭਰਾ ਸਮਾਜ ਸੇਵੀ ਸੰਸਥਾਵਾਂ ਦੇ ਸਮਾਜ ਸੇਵੀ ਲੋਕ ਸਕਰੀਨ ਉੱਪਰ ਦਿੱਤੇ ਜਾ ਰਹੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਇਹ ਬਾਈ ਬਲਵਿੰਦਰ ਸਿੰਘ ਜੀ ਹੋਣਾ ਦਾ ਨੰਬਰ ਹੈ, ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਜੋ ਵੀ ਅਕਾਊਂਟ ਦੇ ਵਿੱਚ ਕਹਿਣਗੇ ਉਹਦੇ ਵਿੱਚ ਤੁਸੀਂ ਇਹਨਾਂ ਦੇ ਪੈਸਾ ਜਾਂ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਨੀ ਚਾਹੁੰਦੇ ਹੋ ਤਾਂ ਪਿੰਡ ਘੋਲੀਏ ਵੀ ਪਹੁੰਚ ਕੇ ਕਰ ਸਕਦੇ ਹੋ।